ਅੱਜ ਹੈਗਾ ਜੇਠਾ ਐਤਵਾਰ ਤੇ ਅੱਜ ਦੀ ਆਪਣੀ ਡਿਸ਼ ਬਣਨੀ ਜਾ ਰਹੀ ਹੈ ਜੀ ਮਟਰ ਪਨੀਰ। ਅੱਜ ਕਿਸੇ ਪ੍ਰਾਹੁਣੇ ਨੇ ਨਹੀਂ ਆਉਣਾ, ਅੱਜ ਪਹਿਲੀ ਵਾਰੀ ਇੱਦਾਂ ਹੋਇਆ ਕਿ ਘਰੇ ਮਟਰ ਪਨੀਰ ਬਣ ਰਿਹਾ ਬਿਨਾਂ ਕਿਸੇ ਪ੍ਰਾਹੁਣੇ ਤੋਂ। ਪਹਿਲਾਂ ਵੀ ਉੱਦਾਂ ਬਣਿਆ, ਪਰ ਅੱਜ ਸਪੈਸ਼ਲ ਡਿਸ਼ ਬਣ ਰਹੀ ਹੈ ਤੇ ਮੈਂ ਅੱਜ ਦੀ ਰੈਸਪੀ ਬਿਲਕੁਲ ਦੇਸੀ ਤਰੀਕੇ ਨਾਲ ਬਣ ਰਹੀ ਹੈ ਤੇ ਪੂਰੀ ਰੈਸਪੀ ਦੇਖਣ ਲਈ ਪੂਰੀ ਵੀਡੀਓ ਦੇਖਿਓ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੇ ਵੀਡੀਓ ਪਸੰਦ ਆਈ ਤੇ ਰੈਸਪੀ ਜ਼ਰੂਰ ਬਣਾ ਕੇ ਦੇਖਿਓ। ਮਟਰ ਪਨੀਰ ਦੀ ਜਿਹੜੀ ਸਬਜ਼ੀ ਅੱਜ ਬਣਾਈ ਜਾਏਗੀ। ਲਓ ਜੀ, ਅਦਰਕ, ਲਸਣ ਤੇ ਪਿਆਜ਼ ਤਿੰਨੋਂ ਮਿਕਸ ਕਰਕੇ ਬਰੀਕ ਬਰੀਕ ਕਰਕੇ ਆਪਾਂ ਨੇ ਕੁੰਡੇ ਵਿੱਚ ਕੁੱਟ ਲਏ ਆ। ਲਓ ਜੀ, ਆਪਣੀ ਅੱਜ ਦੀ ਡਿਸ਼ ਜਿਹੜੀ ਆ ਉਹ ਤੌੜੀ ਤੇ ਬਣੂਗੀ ਤੇ ਇਹਨੂੰ ਮਿੱਟੀ ਲਾ ਕੇ ਕਰਦੇ ਆ ਰੈਡੀ। ਤੌੜੀ ਆਪਣੀ ਹੋ ਗਈ ਹੈ ਰੈਡੀ ਤੇ ਮਿੱਟੀ ਇਹਨੂੰ ਲੱਗ ਗਈ ਆ। 2 ਮਿੰਟ ਇਹਨੂੰ ਸੁਕਾ ਲੈਂਦੇ ਹੁਣ। ਵੈਸੇ ਸੁਕਾਉਣ ਦੀ ਲੋੜ ਤਾਂ ਹੈ ਨਹੀਂ, ਚੁੱਲ੍ਹੇ ਤੇ ਆਪੇ ਸੁੱਕ ਜਾਣੀ ਹੈ। ਇੱਧਰ ਆਪਣਾ ਪਿਆਜ਼, ਅਦਰਕ ਤੇ ਲਸਣ ਇਹ ਵੀ ਤਕਰੀਬਨ ਤਕਰੀਬਨ ਹੋ ਹੀ ਚੱਲਿਆ ਹੈ। ਅੱਜ ਸਾਰਾ ਕੁਝ ਮਿੱਟੀ ਦੇ ਭਾਂਡਿਆਂ ਵਿੱਚ ਤਿਆਰ ਹੋ ਰਿਹਾ। ਲਓ ਜੀ, ਚੁੱਲ੍ਹਾ ਵੀ ਆਪਣਾ ਰੈਡੀ ਹੋ ਗਿਆ ਹੈ। ਲਓ ਜੀ, ਆਪਣਾ ਇਹ ਮਿਕਸਚਰ ਆਪਣਾ ਰੈਡੀ ਹੋ ਗਿਆ ਹੈ ਤੇ ਇਹਨੂੰ ਆਪਾਂ ਸਾਈਡ ਤੇ ਕੱਢ ਲੈਂਦੇ ਹੁਣ। ਇਹਦੇ ਤੋਂ ਬਾਅਦ ਆਪਾਂ ਕੁੱਟਣਾ ਆ ਟਮਾਟਰ ਤੇ ਛੋਟੀਆਂ ਮਿਰਚਾਂ ਜਿਹੜੀਆਂ ਘਰ ਦੀਆਂ ਲੱਗੀਆਂ ਹੋਈਆਂ, ਦੋ ਤਿੰਨ ਕੇ ਪੈਂਦੀਆਂ ਇਹ, ਇਹਨੂੰ ਕੱਢ ਲਈਏ ਨਾ। ਟਮਾਟਰ ਤੇ ਆਪਾਂ ਮਿਰਚਾਂ ਵੀ ਇਹਦੇ ਵਿੱਚ ਹੀ ਕੁੱਟ ਲੈਣੀਆਂ ਹੈ। ਆਪਣੀ ਪਤੀਲੀ ਹੁਣ ਆਪਾਂ ਚਾੜਤੀ ਆ ਤੇ ਸਰੋਂ ਦੇ ਤੇਲ ਦਾ ਲਾਉਣੇ ਆ ਤੜਕਾ। ਤੇਲ ਪਾਈਏ ਇਹਦੇ 'ਚ ਹੁਣ, ਕਰੀਏ ਸ਼੍ਰੀ ਗਣੇਸ਼। ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ 'ਚ ਪਹਿਲਾਂ ਪਾਵਾਂਗੇ ਆਪਾਂ ਜੀਰਾ। ਜੀਰਾ ਆਪਣਾ ਰੈਡੀ ਆ ਤੇ ਹੁਣ ਲਸਣ, ਅਦਰਕ, ਪਿਆਜ਼ ਤੇ ਪੇਸਟ ਆਪਾਂ ਵਿੱਚ ਸੁੱਟ ਦਾਂਗੇ।
ਆਪਣਾ ਟਮਾਟਰ ਤੇ ਮਿਰਚਾਂ ਦਾ ਪੇਸਟ ਵੀ ਰੈਡੀ ਹੋ ਗਿਆ ਹੈ। ਥੋੜ੍ਹਾ ਜਿਹਾ ਲੂਣ ਆਪਾਂ ਇਸ ਸਟੇਜ ਤੇ ਪਾ ਦੇਣਾ ਹੈ, ਬਾਕੀ ਬਾਅਦ 'ਚ ਸਵਾਦ ਅਨੁਸਾਰ ਦੇਖ ਲਾਂਗੇ। ਇਹਦੇ ਨਾਲ ਪਿਆਜ਼ ਵੀ ਥੋੜ੍ਹਾ ਜਲਦੀ ਪੱਕ ਜਾਂਦਾ ਹੈ। ਮੱਠੀ ਮੱਠੀ ਅੱਗ ਤੇ ਜੋ ਤੜਕਾ ਰਿੱਝ ਰਿਹਾ ਹੈ, ਉਹਦਾ ਨਜ਼ਾਰਾ ਹੀ ਕੁਛ ਹੋਰ ਹੈ। ਅੱਜ ਦਾਲ ਬਣੂਗੀ ਘੈਂਟ। ਜੀ ਆਪਣਾ ਤੜਕਾ ਭੁੱਜ ਗਿਆ ਹੈ ਤੇ ਹੁਣ ਹਲਦੀ, ਨਾਲ ਲੱਗਦੀ ਹਲਦੀ ਵੀ ਪਾ ਦਾਂਗੇ। ਹਲਦੀ ਆਪਣੀ ਭੁੱਜ ਗਈ ਹੈ ਤੇ ਨਾਲ ਲੱਗਦਾ ਹੁਣ ਟਮਾਟਰ ਤੇ ਮਿਰਚਾਂ ਦਾ ਪੇਸਟ ਵੀ ਆਪਾਂ ਪਾ ਦੇਣਾ ਹੈ। ਤੇ ਸਾਈਡ ਬਾਏ ਸਾਈਡ ਕੀ ਪੁਦੀਨੇ ਤੇ ਧਨੀਆ ਦੀ ਚਟਨੀ ਬਣ ਰਹੀ ਹੈ। ਲਓ ਜੀ, ਆਪਣਾ ਤੜਕਾ ਭੁੱਜ ਗਿਆ ਹੈ ਤੇ ਹੁਣ ਮਟਰ ਵਿੱਚ ਪਾਉਣ ਲਈ ਮੈਨੂੰ ਫੋਨ ਰੱਖਣਾ ਪੈਣਾ ਹੈ। ਮਟਰ ਵਿੱਚ ਪਾ ਕੇ ਫਿਰ ਫੋਨ ਚੱਕਦੇ ਹਾਂ। ਲਓ ਜੀ, ਆਪਣਾ ਧਨੀਆ ਵੀ ਪੈ ਗਿਆ ਪੁਦੀਨੇ ਵਾਲੀ ਚਟਨੀ 'ਚ। ਪੁਦੀਨਾ ਆਪਣਾ ਪੀਸ ਹੋ ਗਿਆ ਹੈ, ਪਿਆਜ਼ ਆਪਾਂ ਬਾਅਦ 'ਚ ਪਾ ਕੇ ਕੁੱਟਾਂਗੇ। ਚਟਨੀ ਵੀ ਅੱਜ ਰੈਡੀ ਹੋ ਜਾਣੀ ਹੈ। ਟਮਾਟਰ ਵਿੱਚ ਇਹਦੇ ਥੋੜ੍ਹਾ ਜਿਹਾ। ਚਟਨੀ ਦੇ ਚੱਕਰਾਂ 'ਚ ਸਬਜ਼ੀ ਆਪਣੀ ਕਿਤੇ ਥੱਲੇ ਨਾ ਲੱਗ ਜਾਵੇ। ਤੜਕਾ ਆਪਣਾ ਭੁੱਜ ਗਿਆ ਸੀ ਤੇ ਮਟਰ ਆਪਣੇ ਹੁਣ ਥੋੜ੍ਹਾ ਜਿਹਾ ਸੇਕ ਲਵਾ ਰਹੇ ਆ। ਪਾਣੀ ਪਾਉਣੇ ਇਹਦੇ ਵਿੱਚ, ਫਿਰ ਗਰਮ ਪਾਣੀ ਪਾਵਾਂਗੇ। ਲਓ ਜੀ, ਆਪਣੇ ਮਟਰਾਂ ਨੂੰ ਸੇਕ ਲੱਗ ਗਿਆ ਤੇ ਗਰਮ ਪਾਣੀ ਆਪਾਂ ਸਾਈਡ ਤੇ ਕਰ ਲਿਆ ਸੀ ਤੇ ਹੁਣ ਇਹਦੇ 'ਚ ਗਰਮ ਪਾਣੀ ਪਾਵਾਂਗੇ। ਲਓ ਜੀ, ਹੁਣ ਇਹਨੂੰ ਢੱਕ ਦਿੰਦੇ ਆਪਾਂ, ਕੜਛੀ ਕੱਢ ਦਿੰਦੇ ਹਾਂ ਬਾਹਰ ਤੇ ਮਟਰਾਂ ਨੂੰ ਲੱਗਣ ਦਿੰਦੇ ਹਾਂ ਸੇਕ। ਮੱਠੀ ਮੱਠੀ ਅੱਗ ਆਪਾਂ ਥੱਲੇ ਜਲਾਈ ਰੱਖਣੀ ਹੈ। ਇੱਧਰ ਆਪਣੀ ਪੁਦੀਨਾ, ਧਨੀਆ ਤੇ ਪਿਆਜ਼ ਦੀ ਚਟਨੀ ਵੀ ਰੈਡੀ ਹੋ ਗਈ ਹੈ। ਅਜੇ ਇਹਨੂੰ ਹੋਰ ਕੁੱਟਿਆ ਜਾਊਗਾ। ਘਰ ਦੇ ਗੇਟੋਂ ਬਾਹਰ ਨਿਕਲਦੇ ਹੀ ਆਪਣੇ ਸਤਵੀਰ ਭਾਈ ਦੀ ਡੇਅਰੀ ਆ ਜੀ। ਇੱਥੇ ਦੁੱਧ, ਦਹੀਂ, ਪਨੀਰ, ਦੇਸੀ ਘਿਓ ਸਭ ਕੁਝ ਮਿਲਦਾ ਹੈ ਤੇ ਆਪਾਂ ਨੇ ਵੀ ਹੁਣ ਪਨੀਰ ਇੱਥੋਂ ਹੀ ਲੈ ਕੇ ਜਾਣਾ ਆ। ਡੇਅਰੀ ਖੁੱਲ੍ਹਣ ਵਾਲੀ ਆ ਬਸ। ਲਓ ਜੀ, ਆਪਣੀ ਚਟਨੀ ਵੀ ਤਿਆਰ ਹੋ ਗਈ ਆ। ਬਸ ਹੁਣ ਇਹਦੇ ਵਿੱਚ ਲੂਣ ਪਾਉਣਾ ਹੈ ਸਵਾਦ ਅਨੁਸਾਰ ਤੇ ਰੈਡੀ ਟੂ ਈਟ ਹੈ ਇਹ। ਲਓ ਜੀ, ਮਟਰ ਆਪਣੇ 70% ਕੁੱਕ ਹੋ ਗਏ ਆ ਤੇ ਹੁਣ ਪਨੀਰ ਵੀ ਨਾਲ ਲੱਗਦਾ ਪਾ ਦਾਂਗੇ। ਪਨੀਰ ਪਾਉਣ ਲਈ ਵੀ ਮੈਨੂੰ ਫੋਨ ਬੰਦ ਕਰਨਾ ਪੈਣਾ।
Matar paneer ਆਪਣਾ ਬਣ ਕੇ ਰੈਡੀ ਆ ਤੇ ਕੋਰੀਐਂਡਰ ਯਾਨੀ ਕਿ ਧਨੀਆ ਹੁਣ ਗਾਰਨਿਸ਼ ਲਈ ਪਾਇਆ ਜਾਊਗਾ। ਆਹ ਕੌਲੀ ਵੀ ਅਸੀਂ ਸਾਫ਼ ਕਰਕੇ ਪਾ ਦੇਣੀ ਹੈ ਵਿੱਚ। ਮੈਂ ਫੋਨ ਬੰਦ ਕਰਨਾ ਪੈਣਾ। ਲਓ ਜੀ, ਮਟਰ ਪਨੀਰ ਆਪਣਾ ਬਣ ਕੇ ਰੈਡੀ ਹੈ। ਤੁਹਾਨੂੰ ਹੁਣ ਟੇਸਟ ਕਰਕੇ ਦੱਸਾਂਗੇ। ਬਹੁਤ ਜ਼ਬਰਦਸਤ ਚੀਜ਼ ਬਣੀ ਹੈ, ਬਿਲਕੁਲ ਇੱਕਦਮ ਪ੍ਰੋਪਰ ਲੂਣ ਮਿਰਚ। ਚੁੱਲ੍ਹੇ ਦੀ ਤੌੜੀ ਦੀ ਗੱਲਬਾਤ ਹੀ ਹੋਰ। ਲਓ ਜੀ, ਆਪਣਾ ਮਟਰ ਪਨੀਰ ਚੁੱਲ੍ਹੇ ਵਾਲਾ ਤੌੜੀ ਦਾ ਤੇ ਨਾਲ ਸਾਡੀ ਚਟਨੀ। ਕੰਮ ਅੱਜ ਘੈਂਟ ਬਣਿਆ ਹੈ। ਤੁਸੀਂ ਵੀ ਬਣਾਓ ਤੇ ਖਾਓ ਤੇ ਆਪਣੇ ਵਿਚਾਰ ਪੇਸ਼ ਕਰਿਓ ਕਮੈਂਟਾਂ 'ਚ। ਵੀਡੀਓ ਵਧੀਆ ਲੱਗੀ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਹੁਣ ਰੋਟੀ ਖਾਣ ਤੋਂ ਬਾਅਦ। ਸਤਿ ਸ੍ਰੀ ਅਕਾਲ।